ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਰਦਾਸ ਹੈ ਪਰਮਾਤਮਾ ਅੱਗੇ ਸਭ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਬਾਹਰਲਾ ਵਿਹੜਾ ਤੇ ਧੋਣਾ ਹੀ ਸੀਗਾ, ਥੋੜ੍ਹੇ ਕੁ ਪਾਣੀ 'ਚ ਹੀ ਧੁੱਪ ਜਾਂਦਾ ਛੇਤੀ, ਜ਼ਿਆਦਾ ਪਾਣੀ ਨਹੀਂ ਪਾਈਦਾ, ਪਾਣੀ ਦੀ ਬਰਬਾਦੀ ਹੁੰਦੀ ਹੈ ਇਸ ਤਰ੍ਹਾਂ। ਤੇ ਮੈਂ ਨਾ ਉਹ ਪਾਈਪ ਛੋਟੀ ਸੀ, ਪ੍ਰੈਸ਼ਰ ਦੇ ਨਾਲ ਫਿਰ ਫੁੱਲ ਜਿਹੜੇ ਬੂਟੇ ਨੇ ਸਾਰੇ ਭਰ ਦਿੱਤੇ ਨੇ। ਹੁਣ ਇੱਕ ਵਾਰੀ ਭਰ ਦਿੱਤੇ ਨਾ ਤੇ ਫਿਰ ਸਾਰੀ ਠੰਡ ਵਿੱਚ ਇੰਨੇ ਜ਼ਿਆਦਾ ਪਾਣੀ ਦੀ ਜ਼ਰੂਰਤ ਨਹੀਂ ਪੈਣੀ ਇਹਨਾਂ ਨੂੰ। ਥੋੜ੍ਹਾ ਥੋੜ੍ਹਾ ਪਾਣੀ ਪਾਈ ਜਾਵਾਂਗੇ ਤੇ ਫਿਰ ਠੰਡ ਦੇ ਵਿੱਚ ਜ਼ਿਆਦਾ ਪਾਣੀ ਦੀ ਲੋੜ ਨਹੀਂ ਹੈਗੀ। ਤੇ ਜਿੰਨਾ ਵੀ ਆਪਾਂ ਵਿਹੜਾ ਧੋਵਾਂਗੇ, ਧੋਂਦੇ ਹਾਂ, ਸਾਰਾ ਹੀ ਪਾਣੀ ਜਿਹੜਾ ਹੈ ਉਹ ਇਹਦੇ ਵਿੱਚ ਚਲੇ ਜਾਂਦਾ ਆ। ਇਹਦੇ ਨਾਲ ਇਹ ਕਿ ਪਾਣੀ ਦੀ ਬਰਬਾਦੀ ਨਹੀਂ ਹੁੰਦੀ, ਪੌਦਿਆਂ ਨੂੰ ਪਾਣੀ ਮਿਲ ਜਾਂਦਾ ਆ ਤੇ ਪਾਣੀ ਖਰਾਬ।
ਸਾਗ ਲਿਆਂਦਾ ਤੂੰ, ਇੱਕ ਲਿਆਂਦਾ ਸੰਤਰਾ ਤੇ ਇੱਕ ਅਮਰੂਦ। ਅਮਰੂਦ ਕਿੱਥੇ ਗਿਆ? ਪੱਕਾ ਹੀ ਅਮਰੂਦ। ਹਾਏ, ਭਾਵੇਂ ਰਾਹ 'ਚ ਡਿੱਗ ਗਿਆ ਹੋਵੇ, ਮੈਂ ਤੇ ਮਸਾਂ ਹੀ ਬੁੜਕੜੀਆਂ ਮਾਰ ਮਾਰ ਤੋੜਿਆ। ਹਾਏ, ਜਾਮਣੀ ਕਲਰ ਦਾ ਅਮਰੂਦ ਪੱਕਾ ਹੈ, ਮਿੱਠੇ ਬੜੇ ਹੁੰਦੇ। ਮੈਂ ਤਾਂ ਆਖਿਆ ਡਿੱਗ ਗਿਆ ਰਾਹ 'ਚ। ਆ ਜਾਓ ਹੁਣ, ਕਿੱਥੇ ਚੱਲ ਗਏ ਜੇ?
ਆਵੇ ਇੱਥੇ ਹੀ ਆਉਣਾ ਆ।
ਆ ਜਾਓ।
ਹਾਂ।
ਸਾਗ ਮੇਰੇ ਨਾਲ ਚਿਰਾ ਦੋ, ਚਿੱਟਾ ਪਜਾਮਾ ਕਮੀਜ਼ ਪਾ ਕੇ ਤੇ ਤੁਰੇ ਫਿਰਦੇ ਆ ਅੰਦਰ ਬਾਹਰ।
ਮੈਂ ਕੋਈ ਗੱਲ ਨਹੀਂ, ਇਹਦੇ ਨਾਲ ਕਿਹੜਾ ਖਰਾਬ ਹੋਣਾ ਹੈ ਤੇ ਚਿਰਾ ਦੇਣਾ।
ਆਓ ਆਓ ਫਿਰ, ਆ ਲੱਗੋ ਆਣ ਕੇ ਨਾਲ।
ਕਰਾ ਦੇਣਾ। ਇਹ ਕਿਹੜਾ ਔਖਾ ਕੰਮ ਹੈ ਨਾ।
ਫੱਟੀ ਲਿਆਣਾ।
ਲਿਆ ਦੋ।
ਚੱਲ ਲਿਆ ਕੇ ਦਿੰਦੀ। ਪਹਿਲਾਂ ਵੇਖੋ ਭਲਾ ਚੀਰਿਆ ਜਾਂਦਾ ਕਿ ਨਹੀਂ।
ਨਹੀਂ ਚੀਰਿਆ ਜਾਂਦਾ, ਵਧੀਆ ਚੀਰਿਆ ਜਾਂਦਾ।
ਸੌਖਾ ਕੰਮ ਹੈ।
ਮੈਂ ਔਖਾ ਕਿਤੇ ਆ ਤੇ ਹਨੇਰੇ ਆਈ ਆਉਂਦਾ ਤੇ
ਮੇਰੀਆਂ
ਆ ਤੇ ਬਹੁਤ ਵਧੀਆ ਸੌਖਾ ਤੇ ਤੈਨੂੰ ਬੱਤੀ ਦੇ ਨਾ ਕਰਾ ਦਈਏ।
ਹੁਣ ਤੁਹਾਨੂੰ ਡਾਇਆ ਕਰਾਂਗੇ ਸਾਗ ਜਦੋਂ ਚੀਰਨਾ ਨਾ।
ਇਹ
ਨਹੀਂ, ਤੁਸੀਂ ਤਾਂ ਆਖਣ ਡੇ ਸੌਖਾ ਆ, ਹੁਣ ਛੇਤੀ ਬੱਤੀ ਤੇ ਆ ਗਏ ਜੀ ਹੈਂ। ਬੱਤੀ ਵਾਲੇ ਟੋਕੇ ਨੂੰ ਬਦਲਦੇ ਰਹੇ ਨਾ, ਹੁਣ ਛੇਤੀ ਬੱਤੀ ਵਾਲੇ ਤੇ ਆ ਗਏ ਹੈਂ।
ਨਹੀਂ ਨਹੀਂ, ਵਧੀਆ ਹੈ, ਕਸਰਤ ਹੋ ਜਾਂਦੀ ਨਾਲੇ।
ਵਧੀਆ ਆ ਕਿ ਵਧੀਆ। ਆਹੋ, ਕਰਿਆ ਕਰੋ ਹੁਣ ਕਸਰਤ ਫਿਰ ਉਹ ਦੂਜੇ ਟੋਕੇ ਦੇ ਨਾਲ ਪੂਰਿਆ ਕਰੋ।
ਨਹੀਂ ਆ ਇੱਕ ਤੇ ਹਫ਼ਤੇ 'ਚ ਇੱਕ ਵਾਰੀ ਬਣਨਾ ਹੈ।
ਹਾਂ, ਆਹੋ, ਠੀਕ ਹੈ।
ਹਾਂ।
ਆ ਵੇਖੋ, ਅਰਨਵ ਨੇ ਨਵਾਂ ਤਰੀਕਾ। ਮੈਨੂੰ ਕਹਿੰਦਾ, "ਮੰਮਾ, ਇਸ ਤਰ੍ਹਾਂ ਕਰਕੇ 9 ਦਾ ਟੇਬਲ।" ਮੈਂ ਕਿਹਾ, "ਯਾਦ ਕਰ ਲਾ।" ਕਹਿੰਦਾ, ਇਦਾਂ ਕਰਕੇ 9 ਦਾ ਟੇਬਲ ਮੈਂ ਯਾਦ ਕੀਤਾ ਹੈ। ਚੱਲ ਅਰਨਵ, ਦੱਸਾਂ ਕਿਵੇਂ ਕੀਤਾ 9 ਦਾ ਟੇਬਲ ਯਾਦ?
ਇੱਥੇ ਬਸ 9 ਪਾ ਕੇ 1 2 3 4 5 6 7 8 9 0 1, ਬਸ ਇੱਥੇ 8 ਪੈਣਾ, ਫਿਰ 3 4 5 6 7 8।
ਤੇ 9।
9।
ਹੈ ਨਾ, ਬੱਚਿਆਂ ਦੇ ਦਿਮਾਗ ਦੀ ਵੀ ਦਾਦ ਦੇਣੀ ਪਊਗੀ। 9 ਦਾ ਟੇਬਲ ਯਾਦ ਕਰਨ ਲਈ ਬਿਠਾਇਆ ਸੀ ਤੇ ਇਹਨੇ ਮੈਨੂੰ ਅੱਗੋਂ ਤਰੀਕੇ ਦੱਸਣ ਡਿਆ ਹੋਇਆ। ਮੈਂ ਤੇ ਹੈਰਾਨ ਹੋ ਗਈ ਵੇਖ ਕੇ। ਵੈਸੇ ਵਧੀਆ ਤਰੀਕਾ ਨਾ ਉਹਦਾ। ਇੱਥੇ ਨਾ ਆਪਾਂ ਇਹ ਤੁਲਸੀ ਦੇ ਬੂਟੇ ਸੀਗੇ, ਇਹਨਾਂ ਦੇ ਪੱਤੇ ਹੁਣ ਨਾ ਪੱਕ ਗਈ ਤੁਲਸੀ, ਤੇ ਇਹਨਾਂ ਦੇ ਬੂਟੇ ਜਿਹੜੇ ਨੇ ਉਹ ਮਤਲਬ ਪੱਤੇ ਤੋੜ ਕੇ ਰੱਖ ਲਾਂਗੇ ਤਾਂ ਕਿ ਇਹ ਠੰਡ ਵਿੱਚ ਕੰਮ ਆਉਣਗੇ। ਤੇ ਪੁਦੀਨੇ ਦੇ ਪੱਤੇ ਤੋੜ ਕੇ ਰੱਖ ਲਾਂਗੇ ਤਾਂ ਕਿ ਉਹਨਾਂ ਨੂੰ ਵੀ ਠੰਡ ਵਿੱਚ, ਪੁਦੀਨਾ ਵੀ ਜਿਹੜਾ ਕੜ੍ਹੀ ਵਿੱਚ ਪਾ ਲਓ, ਮਟਰਾਂ ਦੀ ਸਬਜ਼ੀ 'ਚ ਪਾ ਲਓ ਅਤੇ ਆਲੂਆਂ ਦੀ ਸਬਜ਼ੀ ਵਿੱਚ ਵੀ ਪਾ ਲਈਦਾ। ਇਸ ਕਰਕੇ ਆਪਾਂ ਇਹ ਜਿਹੜੀ ਹੈਗੀ ਆ ਤੁਲਸੀ ਆ, ਇਹਦੇ ਪੱਤੇ ਚਾਹ ਵਿੱਚ ਪਾ ਲਈਦੇ ਠੰਡ ਵਿੱਚ। ਅਤੇ ਹੁਣ ਅੱਗੇ ਜਿੱਦਾਂ ਕੋਰਾ ਪਿਆ ਨਾ, ਅਤੇ ਇਹ ਸਾਰੇ ਪੱਤੇ ਸੁੱਕ ਜਾਣੇ ਆ। ਹੋਰ ਵੀ ਦੂਸਰੀ ਸਾਈਡ ਵੀ ਤੁਲਸੀ ਦੇ ਬੂਟੇ ਹੈਗੇ ਨੇ ਅਤੇ ਸਾਰਿਆਂ ਦੇ ਹੀ ਆਪਾਂ ਤੋੜ ਕੇ ਪੱਤੇ ਰੱਖ ਲਾਂਗੇ। ਇਹ ਛਾਂ ਵਿੱਚ ਹੀ ਸੁੱਕ ਜਾਣੇ। ਇਸ ਵਾਰੀ ਨਾ ਇਹਨੂੰ ਬਹੁਤ ਜ਼ਿਆਦਾ ਫੁੱਲ ਲੱਗੇ। 2 ਸਾਲ ਹੋ ਗਏ, 3, ਹਰ ਸਾਲ ਲੱਗਦੇ ਫੁੱਲ, ਘੱਟ ਲੱਗਦੇ, ਪਰ ਇਸ ਸਾਲ ਬਹੁਤ ਬਹੁਤ ਹੀ ਸੋਹਣੇ ਰਹਿੰਦੇ ਅਤੇ ਕਾਫੀ ਟਾਈਮ, ਲੌਂਗ ਟਾਈਮ ਤੱਕ ਇਹ ਫੁੱਲ ਰਹਿੰਦੇ ਆ। ਅਤੇ ਇੱਕ ਆਪਾਂ ਨਵਾਂ ਲਵਾਇਆ ਸੀ ਬੂਟਾ ਅਤੇ ਇਹ ਨਾ ਗੋਭੀ ਦੀ ਟੰਡਲ ਆ। ਮੈਨੂੰ ਤਾਂ ਪਤਾ ਹੀ ਨਹੀਂ ਸੀ ਇਸ ਬਾਰੇ ਕਿ ਇਹ ਇੰਨੀ ਟੇਸਟੀ ਸਬਜ਼ੀ ਬਣਦੀ ਆ, ਕਿਉਂਕਿ ਮੈਂ ਸੁਣਿਆ ਬਹੁਤ ਵਾਰੀ ਸੀ ਕਿ ਗੋਭੀ ਦੇ ਟੰਡਲਾਂ ਦੀ ਸਬਜ਼ੀ ਬਣਾਈ ਹੈ ਤਾਂ ਬਹੁਤ ਟੇਸਟੀ ਬਣਦੀ ਆ, ਪਰ ਮੈਂ ਤਾਂ ਪਹਿਲੀ ਵਾਰੀ ਬਣਾ ਕੇ ਵੇਖੀ ਔਰ ਵਾਕਈ ਹੀ ਬਹੁਤ ਹੀ ਟੇਸਟੀ ਬਣੀ। ਅਤੇ ਮੈਨੂੰ ਪਤਾ ਨਹੀਂ ਸੀ ਇਸ ਬਾਰੇ ਕਿ ਵਾਕਈ ਇੰਨੀ ਟੇਸਟੀ ਸਬਜ਼ੀ ਬਣਦੀ ਹੈ ਗੋਭੀ ਦੇ ਜਿਹੜੇ ਅੱਗੇ ਟੰਡਲ ਹੁੰਦੇ ਨੇ। ਅਤੇ ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਵਿੱਚ ਫਿਰ। Bye bye. Bye bye ਕਰਨ ਤੋਂ ਪਹਿਲਾਂ ਮੈਂ ਇੰਨੀ ਗੱਲ ਜ਼ਰੂਰ ਕਵਾਂ ਕਿ ਲਾਈਕ ਕਰ ਦਿਆ ਕਰੋ। ਲਾਈਕ ਘੱਟ ਹੁੰਦੇ ਨੇ, ਕਮੈਂਟ ਜ਼ਿਆਦਾ ਹੁੰਦੇ ਨੇ ਜੀ। ਚੈਨਲ ਨੂੰ ਤੁਹਾਡੇ ਸਾਰਿਆਂ ਦੀ ਸਪੋਰਟ ਦੀ ਬਹੁਤ ਜ਼ਰੂਰਤ ਆ। ਨਵੇਂ ਭੈਣ ਭਰਾ ਜਿਹੜੇ ਆਉਂਦੇ ਨੇ, ਉਹ ਨਾਲ ਹੀ ਨਾਲ ਜੁਆਇਨਿੰਗ ਕਰ ਲਿਆ ਕਰਨ, ਸਬਸਕ੍ਰਾਈਬ ਕਰ ਦਿਆ ਕਰਨ ਅਤੇ ਲਾਈਕ ਕਮੈਂਟ ਵੀ ਕਰ ਦਿਆ ਕਰੋ ਜੀ। ਬਹੁਤ ਬਹੁਤ ਧੰਨਵਾਦ ਹੈ ਤੁਹਾਡਾ। ਤੁਸੀਂ ਵੀਡੀਓ ਨੂੰ ਵੇਖਦੇ ਹੋ, ਆਉਂਦੇ ਹੋ, ਕਲਿੱਕ ਕਰਦੇ ਹੋ, ਖੋਲ੍ਹਦੇ ਹੋ, ਵੀਡੀਓ ਨੂੰ ਵੇਖਦੇ ਹੋ, ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ। ਅਤੇ ਕੋਲ ਇੱਕ ਹਾਈਪ ਦਾ ਨਿਸ਼ਾਨ ਵੀ ਹੁੰਦਾ, ਹਾਈਪ ਨੂੰ ਵੀ ਕਲਿੱਕ ਕਰ ਦਿਆ ਕਰੋ ਜੀ ਅਤੇ ਲਾਈਕ ਜ਼ਰੂਰ ਕਰਿਆ ਕਰੋ ਜੀ ਵੀਡੀਓ ਨੂੰ ਜੀ। ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਵਿੱਚ ਫਿਰ।